Faridkot Police ਨੇ ਇੱਕ ਵੱਡੀ ਅਪਡੇਟ ਸਾਹਮਣੇ ਲਿਆਂਦੀ ਹੈ। ਪੂਰੇ ਥਾਣਿਆਂ ਦੀ, ਚੌਂਕੀਆਂ ਦੀ ਜਿਹੜੀ ਨੁਹਾਰ ਇਹਨਾਂ ਵੱਲੋਂ ਬਦਲੀ ਗਈ ਹੈ। ਇਹ ਸਾਰਾ ਕਾਰਜ ਕੀਤਾ ਹੈ ਡਾਕਟਰ Pragya jain, SSP ਫਰੀਦਕੋਟ ਨੇ।
So I am very thankful to my entire team, ਜਿਨ੍ਹਾਂ ਨੇ ਉਹ ਜਿਹੜਾ ਵਿਜ਼ਨ ਅਸੀਂ ਦਿੱਤਾ ਸੀ ਇਹਨਾਂ ਨੂੰ ਦੋ ਮਹੀਨਾ ਪਹਿਲਾਂ, which seemed almost impossible to achieve, ਇਹਨਾਂ ਨੇ ਸਾਰਿਆਂ ਨੇ ਸੈਲਫ ਮੋਟੀਵੇਟ ਹੋ ਕੇ ਇਤਨੀ ਮਿਹਨਤ ਕੀਤੀ ਔਰ ਉਹਨੂੰ ਇੱਕ ਰਿਐਲਿਟੀ ਬਣਾਇਆ। So I'm very happy and proud of all of them, ਔਰ I'm also I also feel honored ਕਿ ਮੈਨੂੰ ਇਤਨੇ ਇੱਕ I have such a nice team.
ਕਿੰਨੀਆਂ ਚੌਂਕੀਆਂ ਔਰ ਥਾਣੇ ਹੈ ਜਿਨ੍ਹਾਂ ਦੇ ਅਪਡੇਟ ਲਿਆਂਦੀ ਸਰ?
ਜੀ, ਸਾਰੇ ਹੀ ਥਾਣੇ, ਅੱਠ ਥਾਣੇ ਤੇ ਚਾਰ ਚੌਕੀਆਂ ਜਿਹੜੀ ਫਰੀਦਕੋਟ 'ਚ ਨੇ, ਉਹ ਤੁਹਾਨੂੰ ਹੁਣ ਇੱਕ ਨਵੀਂ ਨੁਹਾਰ 'ਚ ਦਿਖਾਈ ਦੇ। ਸਾਡਾ ਜਿਹੜਾ ਪੂਰਾ ਰਿਕਾਰਡ ਸੀ, ਉਹਨੂੰ ਸਾਂਭਿਆ ਗਿਆ ਹੈ ਤੇ ਉਹਦੇ ਡਿਜੀਟਲਾਈਜੇਸ਼ਨ ਦਾ ਪ੍ਰੋਸੈਸ ਸਟਾਰਟ ਕਰ ਦਿੱਤਾ ਗਿਆ ਹੈ ਔਰ ਗ੍ਰੀਨ ਬੈਲਟਸ ਬਣਵਾਈਆਂ ਗਈਆਂ ਹੈ। ਸਾਡੇ ਆਈਓਜ਼ ਦੇ ਬੈਠਣ ਵਾਸਤੇ ਜਿਹੜਾ ਇੱਕ ਇਲਾਕਾ ਹੁੰਦਾ ਸੀ ਜਾਂ ਇੱਕ ਕਮਰਾ ਹੁੰਦਾ ਸੀ, ਉਹਨੂੰ ਵੀ ਇੰਪਰੂਵ ਉਹ 'ਚ ਕੀਤਾ ਗਿਆ ਹੈ। ਸੋ I would request ਕਿ ਤੁਸੀਂ ਆਪੇ ਜਾ ਕੇ ਦੇਖੋ ਐਂਡ then you. ਇਹਦੇ ਨਾਲ ਸਾਡੇ ਕੰਮ 'ਚ ਵੀ ਸੁਧਾਰ ਹੁੰਦਾ ਹੈ, ਸਾਡੀ ਆਊਟਪੁੱਟ 'ਚ ਵੀ ਸੁਧਾਰ ਹੁੰਦਾ ਹੈ ਤੇ ਅਗਰ ਅਸੀਂ ਹੋਰ ਵਧੀਆ ਕੰਮ ਕਰਨਾ ਚਾਹੁੰਦੇ ਤਾਂ ਸਭ ਤੋਂ ਪਹਿਲਾਂ ਤੇ ਸਾਡੀ ਵਰਕਿੰਗ ਕੰਡੀਸ਼ਨਸ ਇੰਪਰੂਵਡ ਹੋਣੀ ਚਾਹੀਦੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। Faridkot Police ਦੀ ਗੱਲ ਕਰੀਏ ਤਾਂ Faridkot Police ਨੇ ਇੱਕ ਵੱਡੀ ਅਪਡੇਟ ਸਾਹਮਣੇ ਲਿਆਂਦੀ ਹੈ। ਪੂਰੇ ਥਾਣਿਆਂ ਦੀ, ਚੌਂਕੀਆਂ ਦੀ ਜਿਹੜੀ ਨੁਹਾਰ ਇਹਨਾਂ ਵੱਲੋਂ ਬਦਲੀ ਗਈ ਹੈ। ਇਹ ਸਾਰਾ ਕਾਰਜ ਕੀਤਾ ਹੈ ਡਾਕਟਰ Pragya jain, SSP ਫਰੀਦਕੋਟ ਨੇ। ਹਰ ਦਿਨ ਕੋਈ ਨਾ ਕੋਈ ਨਵੀਂ ਅਪਡੇਟ ਲੈ ਕੇ ਜਿਹੜੀ ਸਾਹਮਣੇ ਆਉਂਦੇ ਨੇ, ਤਾਂ ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ, ਕਿਉਂਕਿ ਨਾਲ ਐਸਪੀ ਸਾਹਿਬ ਮੌਜੂਦ ਨੇ, ਡੀਐਸਪੀ ਸਾਹਿਬ ਵੀ ਮੌਜੂਦ ਨੇ। ਮੈਡਮ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ, ਕਿਉਂਕਿ ਫਰੀਦਕੋਟ ਵਾਸੀਆਂ ਵਾਸਤੇ ਕਹਿ ਸਕਦੇ ਕਿ ਬਹੁਤ ਵੱਡੀ ਅਪਡੇਟ ਲੈ ਕੇ ਆ ਗਏ ਤੁਸੀਂ।
ਜੀ, thank you so much. ਪਹਿਲਾਂ ਤਾਂ ਮੈਂ ਤੁਹਾਨੂੰ ਕਰੈਕਟ ਕਰਾਂਗੀ, ਇਹ ਇਕੱਲੇ ਮੈਂਨੇ ਨਹੀਂ ਕੀਤਾ ਹੈ and no one can work alone. So I am very thankful to my entire team, ਜਿਨ੍ਹਾਂ ਨੇ ਉਹ ਜਿਹੜਾ ਵਿਜ਼ਨ ਅਸੀਂ ਦਿੱਤਾ ਸੀ ਇਹਨਾਂ ਨੂੰ ਦੋ ਮਹੀਨਾ ਪਹਿਲਾਂ, which seemed almost impossible to achieve, ਇਹਨਾਂ ਨੇ ਸਾਰਿਆਂ ਨੇ ਸੈਲਫ ਮੋਟੀਵੇਟ ਹੋ ਕੇ ਇਤਨੀ ਮਿਹਨਤ ਕੀਤੀ ਔਰ ਉਹਨੂੰ ਇੱਕ ਰਿਐਲਿਟੀ ਬਣਾਇਆ। So I am very happy and proud of all of them, ਔਰ I am also I also feel honored ਕਿ ਮੈਨੂੰ ਇਤਨੇ ਇੱਕ I have such a nice team ਕਿ ਜਿਹੜੇ ਇਸ ਗੱਲ ਨੂੰ ਸਮਝਦੇ ਵੀ ਔਰ ਕੋਸ਼ਿਸ਼ ਆਪਣੀ ਤਰਫ ਸੇ ਪੂਰੀ ਕਰਦੇ ਨੇ ਔਰ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਅਸੀਂ ਬੈਸਟ ਪੋਸੀਬਲ ਸਟੈਂਡਰਡਸ ਔਰ ਇੱਕ ਪ੍ਰੋਫੈਸ਼ਨਲ ਔਰ ਐਫੀਸ਼ੀਐਂਟ ਪੁਲਿਸਿੰਗ ਫਰੀਦਕੋਟ ਵਾਸੀਆਂ ਨੂੰ ਦੇ ਪਾਈਏ।
ਮੈਡਮ, ਕਿੰਨੀਆਂ ਚੌਂਕੀਆਂ ਔਰ ਥਾਣੇ ਹੈ ਜਿਨ੍ਹਾਂ ਦੇ ਅਪਡੇਟ ਲਿਆਂਦੀ ਸਰ?
ਜੀ, ਸਾਰੇ ਹੀ ਥਾਣੇ, ਅੱਠ ਥਾਣੇ ਤੇ ਚਾਰ ਚੌਕੀਆਂ ਜਿਹੜੀ ਫਰੀਦਕੋਟ 'ਚ ਨੇ, ਉਹ ਤੁਹਾਨੂੰ ਹੁਣ ਇੱਕ ਨਵੀਂ ਨੁਹਾਰ 'ਚ ਦਿਖਾਈ ਦੇਣਗੇ।
ਕੀ ਖਾਸ ਕੀ ਹੈ ਇਹਨਾਂ ਦੇ ਵਿੱਚ ਤੁਸੀਂ ਜਿਹੜਾ ਲੈ ਕੇ ਆਂਦਾ?
ਜੀ, ਖਾਸ ਇਹੀ ਹੈ ਕਿ ਤੁਸੀਂ ਜਦੋਂ ਥਾਣੇ 'ਚ ਜਾਓਗੇ ਤਾਂ ਤੁਹਾਨੂੰ ਇੱਕ ਡਿਫਰੈਂਟ ਸਪੇਸ ਔਰ ਇੱਕ ਡਿਫਰੈਂਟ ਪਲੇਸ ਆਲ ਟੂਗੇਦਰ ਤੁਹਾਨੂੰ ਫੀਲਿੰਗ ਆਊਗੀ। ਆਲ ਦਾ ਥਾਣਾ, ਉਹਨਾਂ ਨੂੰ ਰੀਫਰਬਿਸ਼ ਕੀਤਾ ਗਿਆ ਹੈ, ਉਹਨਾਂ 'ਚ ਸਾਫ਼ ਸਫਾਈ ਕੀਤੀ ਗਈ ਹੈ, ਕੇਸ ਪ੍ਰਾਪਰਟੀ ਜਿਹੜੀ ਹੈਗੀ ਉਹਨੂੰ ਰੀਆਰਗੇਨਾਈਜ਼ ਕੀਤਾ ਗਿਆ ਹੈ, ਉਹਦੇ ਡਿਸਪੋਜ਼ਲ ਦੀ ਪ੍ਰੋਸੀਡਿੰਗ ਸਟਾਰਟ ਹੋ ਗਈ ਨੇ।
ਸਾਡਾ ਜਿਹੜਾ ਪੂਰਾ ਰਿਕਾਰਡ ਸੀ, ਉਹਨੂੰ ਸਾਂਭਿਆ ਗਿਆ ਹੈ ਤੇ ਉਹਦੇ ਡਿਜੀਟਲਾਈਜੇਸ਼ਨ ਦਾ ਪ੍ਰੋਸੈਸ ਸਟਾਰਟ ਕਰ ਦਿੱਤਾ ਗਿਆ ਹੈ ਔਰ ਗ੍ਰੀਨ ਬੈਲਟਸ ਬਣਵਾਈਆਂ ਗਈਆਂ ਹੈ। ਸਾਡੇ ਆਈਓਜ਼ ਦੇ ਬੈਠਣ ਵਾਸਤੇ ਜਿਹੜਾ ਇੱਕ ਇਲਾਕਾ ਹੁੰਦਾ ਸੀ ਜਾਂ ਇੱਕ ਕਮਰਾ ਹੁੰਦਾ ਸੀ, ਉਹਨੂੰ ਵੀ ਇੰਪਰੂਵ ਉਹ 'ਚ ਕੀਤਾ ਗਿਆ ਹੈ। ਸੋ ਆਈ ਵੁੱਡ ਰਿਕੁਐਸਟ ਕਿ ਤੁਸੀਂ ਆਪੇ ਜਾ ਕੇ ਦੇਖੋ and then you see and feel the difference.
Madam, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ? ਕਿਉਂਕਿ ਅ, ਇੰਨੇ ਬਿਜ਼ੀ ਹੈ ਤੁਹਾਡਾ ਸਟਾਫ, ਇੰਨਾ ਬਿਜ਼ੀ ਹੈ, ਤੁਹਾਡੇ ਕੰਮ ਹੀ ਨਹੀਂ ਜਿਹੜੇ ਪੂਰੇ ਹੁੰਦੇਗੇ, ਤੇ ਪਰ ਇਹ ਮਾਈਂਡ ਦੇ ਵਿੱਚ ਕਿਵੇਂ ਆਇਆ ਵੱਖਰਾ ਜਿਹੜਾ ਤੁਸੀਂ ਉਪਰਾਲਾ ਕੀਤਾ?
ਦੇਖੀਏ, ਅ, ਮੈਨੂੰ ਇਹ ਲੱਗਦਾ ਕਿ this is a part of our basic policing and because I wanted to ensure ਕਿ ਸਾਡੇ ਮੁਲਾਜ਼ਮਾਂ ਦੀ ਐਫੀਸ਼ੀਐਂਸੀ ਹੋਰ ਜ਼ਿਆਦਾ ਵਧੇ। ਇਹਦੇ ਨਾਲ ਸਾਡੇ ਕੰਮ 'ਚ ਵੀ ਸੁਧਾਰ ਹੁੰਦਾ ਹੈ, ਸਾਡੀ ਆਊਟਪੁੱਟ 'ਚ ਵੀ ਸੁਧਾਰ ਹੁੰਦਾ ਹੈ ਤੇ ਅਗਰ ਅਸੀਂ ਹੋਰ ਵਧੀਆ ਕੰਮ ਕਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਤੇ ਸਾਡੀ ਵਰਕਿੰਗ ਕੰਡੀਸ਼ਨਸ ਇੰਪਰੂਵਡ ਹੋਣੀ ਚਾਹੀਦੀਆਂ ਜੀ।
ਪਬਲਿਕ ਨੂੰ ਕੀ ਬੈਨੀਫਿਟ ਮਿਲੂਗਾ, ਕਿਸ ਤਰੀਕੇ ਦਾ set?
We wanted to create welcoming space for the public ਔਰ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਤੁਸੀਂ ਬਿਨਾਂ ਡਰੇ, ਬਿਨਾਂ ਹਿਚਕੇ ਤੁਸੀਂ ਸਾਡੇ ਕੋਲ ਆਓ ਐਂਡ we would ensure ਕਿ ਸਾਡਾ ਰਿਸਪੌਂਸ ਬਿਲਕੁਲ ਉਸੇ ਤਰ੍ਹਾਂ ਸੇ ਹੋ ਜਿੱਦਾਂ ਤੁਸੀਂ ਚਾਹੁੰਦੇ ਹੋ।
ਤੋਂ ਅੱਗੇ ਵੀ ਕੁਝ ਸੋਚਿਆ, ਹੁਣ ਪਲਾਨ ਕੀਤਾ ਕੋਈ? ਕਿਹਾ ਜਾ ਰਿਹਾ ਕਿ ਪੁਲਿਸ ਲਾਈਨ ਦੇ ਵਿੱਚ ਵੀ ਸੁਧਾਰ ਕਰਿਆ ਜਾਊਗਾ, ਕੈਮਰੇ ਵਗੈਰਾ ਲਗਾਏ ਜਾਣਗੇ ਪੂਰੇ ਸ਼ਹਿਰ 'ਚ।
Yes, that is definitely in the pipeline ਔਰ ਅਸੀਂ ਬਹੁਤ ਜਲਦੀ ਜਿਹੜੀ ਕੇਸ ਪ੍ਰਾਪਰਟੀ ਡਿਸਪੋਜ਼ਲ ਹੈ ਵਹੀਕਲਸ ਦੀ, ਉਹ ਅਰਾਊਂਡ ਡੇਢ ਸੌ ਸੇ ਦੋ ਸੌ ਵਹੀਕਲਸ ਦਾ ਅਸੀਂ ਡਿਸਪੋਜ਼ ਆਫ ਕਰਾਂਗੇ ਔਰ ਪੁਲਿਸ ਲਾਈਨ ਦੀ ਵੀ ਰੀਫਰਬਿਸ਼ਿੰਗ ਜਾਰੀ ਹੈ।
Thank you very much. ਤਾਂ ਸੁਣਿਆ, ਇਹ ਇਹ ਸਨ ਐਸਐਸਪੀ ਮੈਡਮ ਡਾਕਟਰ Pragya jain. ਤਾਂ ਜਿਹੜਾ ਫਰੀਦਕੋਟ ਦੇ ਵਿੱਚ ਨਵੀਂ ਅ, ਜਿਹੜੀ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ, ਪੁਲਿਸ ਚੌਂਕੀਆਂ ਨੇ ਜਿਹੜੀਆਂ, ਪੁਲਿਸ ਥਾਣੇ ਨੇ, ਉਹਨਾਂ ਨੂੰ ਅਪਡੇਟ ਕੀਤਾ ਗਿਆ, ਉਹਨਾਂ ਦਾ ਸੁਧਾਰ ਕੀਤਾ ਗਿਆ, ਨਵੀਂ ਨੁਹਾਰ ਜਿਹੜੀ ਆਪਾਂ ਕਹਿ ਸਕਦੇ ਹਾਂ ਬਦਲੀ ਹੈ। ਤਾਂ ਇਸ ਦਾ ਆਪਾਂ ਕਹਿ ਸਕਦੇ ਹਾਂ ਪਬਲਿਕ ਨੂੰ ਵੀ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਬੈਨੀਫਿਟ ਮਿਲੇਗਾ। ਤਾਂ ਨਾਲ ਐਸਐਸਪੀ ਨੇ ਕਿਹਾ ਕਿ ਇਕੱਲੇ ਉਹਨਾਂ ਦਾ ਕੰਮ ਨਹੀਂਗਾ, ਜਿੰਨੇ ਕਰਮਚਾਰੀ ਨੇ, ਤਾਂ ਸ਼ੁਰੂ ਤੋਂ ਲੈ ਕੇ ਅ, ਛੋਟੇ ਕਰਮਚਾਰੀ ਤੋਂ ਲੈ ਕੇ ਵੱਡੇ ਕਰਮਚਾਰੀ ਤੱਕ ਸਾਰਿਆਂ ਦਾ ਜਿਹੜਾ ਬਹੁਤ ਵੱਡਾ ਸਾਥ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਕਾਫੀ ਜਿਹੜਾ ਸੁਧਾਰ ਹੈ, ਪੁਲਿਸ ਲਾਈਨ ਦੀ ਗੱਲ ਕਰੀਏ ਜਾਂ ਕੈਮਰੇ ਜਿਹੜਾ ਵਗੈਰਾ, ਵੱਡੇ ਕੈਮਰੇ ਜਿਹੜੇ ਸੜਕਾਂ ਤੇ ਲਗਾਏ ਜਾਣਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਅਨਸਰ ਜਿਹੜਾ ਕੋਈ ਹਰਕਤ ਨਾ ਕਰ ਸਕੇ, ਉਹ ਕੈਮਰੇ ਦੇ ਵਿੱਚ ਕੈਦ ਹੋ ਸਕੇ, ਜਾਂ ਕਿਤੇ ਨਾ ਕਿਤੇ ਇਹ ਸੋਚੇ ਕਿ ਸਾਨੂੰ ਜੇਕਰ ਅਸੀਂ ਗਲਤ ਕੰਮ ਕਰਾਂਗੇ ਤਾਂ ਅਸੀਂ ਕੈਮਰੇ ਦੇ ਵਿੱਚ ਕੈਦ ਹੋਵਾਂਗੇ। ਇਸ ਚੀਜ਼ ਨੂੰ ਵੀ ਲੈ ਕੇ ਜਿਹੜਾ ਇਹਨਾਂ ਦੇ ਅਗਲਾ ਪਲਾਨ ਹੈ, ਉਹ ਵੀ ਜਿਹੜਾ ਸਾਹਮਣੇ ਆਵੇਗਾ। ਗੁਰਜੀਤ ਸਿੰਘ ਰਮਾਨਾ, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।